ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera TV ਤੇ ਮੈਂ ਤੁਹਾਡੇ ਨਾਲ ਪਰਮਿੰਦਰ ਸਿੰਘ। ਦੱਸ ਦਈਏ ਕਿ ਗੁਰਦਾਸਪੁਰ ਤੋਂ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਜਿਸ ਨੇ ਪੂਰੇ ਇਲਾਕੇ ਦੇ ਵਿੱਚ ਸਨਸਨੀ ਫੈਲਾ ਦਿੱਤੀ ਹੈ। ਤਾਂ ਉਸ ਇਲਾਕੇ ਦੇ ਵਿੱਚ ਹੁਣ ਡਰ ਦਾ ਮਾਹੌਲ ਹੈ, ਯਾਨੀ ਕਿ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ। ਦੱਸ ਦਈਏ ਕਿ ਇਹ ਮਾਮਲਾ ਗੁਰਦਾਸਪੁਰ ਦੇ ਪਿੰਡ ਸੋਹਲ ਤੋਂ ਸਾਹਮਣੇ ਆਇਆ। ਸੋਹਲ ਦੇ ਵਿੱਚ ਇੱਕ ਬਾਜ਼ਾਰ, ਮੇਨ ਬਾਜ਼ਾਰ ਆ, ਤਾਂ ਉਸੇ ਦੇ ਵਿੱਚ ਇੱਕ ਕਾਫੀ ਸਾਲ ਯਾਨੀ ਕਿ 40 ਤੋਂ 50 ਸਾਲ ਪੁਰਾਣਾ ਘਰ ਸੀਗਾ। ਜਦੋਂ ਉਸ ਦੀ ਮੁਰੰਮਤ ਕਰਾਉਣ ਦੀ ਕੋਸ਼ਿਸ਼ ਕੀਤੀ ਗਈ, ਉਸ ਦੀ ਤੋੜ ਫੋੜ ਕੀਤੀ ਗਈ ਘਰ ਦੀ, ਤਾਂ ਜਦੋਂ ਜ਼ਮੀਨ ਖੋਦੀ ਗਈ ਤਾਂ ਜ਼ਮੀਨ ਖੋਦਦੇ ਸਮੇਂ ਜਿਹੜੇ ਮਜ਼ਦੂਰ ਜ਼ਮੀਨ ਖੁਦਾਈ ਕਰਦੇ ਪਏ ਸੀਗੇ, ਉਹਨਾਂ ਦੇ ਹੋਸ਼ ਉੱਡ ਗਏ ਸੀਗੇ। ਯਾਨੀ ਕਿ ਉਸ ਜ਼ਮੀਨ ਦੇ ਵਿੱਚੋਂ ਇੱਕ ਵਿਅਕਤੀ ਜਾਂ ਫਿਰ ਜਿਹੜੀ ਹੈ ਇੱਕ ਮਹਿਲਾ, ਇਸ ਦੀ ਪਹਿਚਾਣ ਨਹੀਂ ਹੋਈ, ਪਰ ਇਹ ਦੱਸਦੇ ਕਿ ਉਸ ਖੁਦਾਈ ਕਰਦੇ ਸਮੇਂ ਉਸ ਜ਼ਮੀਨ ਦੇ ਵਿੱਚੋਂ ਕੰਕਾਲ ਨਿਕਲਿਆ, ਜਿਸ ਦੇ ਦੌਰਾਨ ਮੌਕੇ ਤੇ ਮਜ਼ਦੂਰਾਂ ਦੇ ਹੋਸ਼ ਉੱਡ ਗਏ। ਉਸ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ। ਲੋਕਾਂ ਦੇ ਮਨਾਂ ਦੇ ਵਿੱਚ ਹੁਣ ਡਰ ਦਾ ਮਾਹੌਲ ਹੈ, ਕਿਉਂਕਿ ਜਿਸ ਵੇਲੇ ਇੱਕ ਘਰ ਦੇ ਵਿੱਚੋਂ ਕੰਕਾਲ ਨਿਕਲ ਜਾਵੇ ਤਾਂ ਅਸੀਂ ਸਹਿਜੇ ਅੰਦਾਜ਼ਾ ਲਗਾ ਸਕਦੇ ਹਾਂ ਕਿ ਉਸ ਘਰ ਦੇ ਆਂਢ ਗੁਆਂਢ ਦੇ ਵਿੱਚ ਕਿਸ ਤਰੀਕੇ ਦਾ ਮਾਹੌਲ ਹੋਵੇਗਾ, ਬੱਚਿਆਂ ਦੇ ਵਿੱਚ ਕਿਸ ਤਰੀਕੇ ਦਾ ਮਾਹੌਲ ਹੋਵੇਗਾ। ਇਹ ਤਾਂ ਤਸਵੀਰਾਂ ਦੇਖ ਕੇ ਤੁਸੀਂ ਸਹਿਜੇ ਹੀ ਅੰਦਾਜ਼ਾ ਲਗਾ ਸਕਦੇ ਹੋ। ਜਿਸ ਦੇ ਦੌਰਾਨ ਮੌਕੇ ਤੇ ਪੂਰਾ ਪਿੰਡ ਇਕੱਠਾ ਹੋ ਜਾਂਦਾ, ਸਰਪੰਚ ਮੌਕੇ ਤੇ ਪਹੁੰਚ ਜਾਂਦਾ, ਤਾਂ ਸਰਪੰਚ ਦੇ ਵੱਲੋਂ ਪ੍ਰਸ਼ਾਸਨ ਨੂੰ ਕਾਲ ਕੀਤੀ ਜਾਂਦੀ ਹੈ। ਮੌਕੇ ਤੇ ਪ੍ਰਸ਼ਾਸਨ ਪਹੁੰਚਦਾ, ਪ੍ਰਸ਼ਾਸਨ ਦੇ ਵੱਲੋਂ ਜਿਹੜੀ ਹੈ ਤਫਤੀਸ਼ ਕੀਤੀ ਜਾਂਦੀ ਹੈ, ਤਾਂ ਉਸੇ ਦੌਰਾਨ ਪ੍ਰਸ਼ਾਸਨ ਦੇ ਵੱਲੋਂ ਉਸ ਘਰ ਨੂੰ ਬੰਦ ਕਰ ਦਿੰਦਾ। ਤਾਂ ਜਿਸ ਦੇ ਦੌਰਾਨ ਲੋਕਾਂ ਨੂੰ ਉਸ ਘਰ ਦੇ ਨੇੜੇ ਖੜਨ ਦੇ ਲਈ ਵੀ ਜਿਹੜਾ ਹੈ ਮਨਾ ਕਰ ਦਿੱਤਾ, ਕਿਉਂਕਿ ਜਿਸ ਤਰੀਕੇ ਦੇ ਨਾਲ ਕੰਕਾਲ ਨਿਕਲਿਆ ਕਾਫੀ ਪੁਰਾਣਾ ਹੋ ਸਕਦਾ ਹੈ ਤੇ ਬਦਬੂ ਫੈਲ ਜਾਂਦੀ ਹੈ। ਤਾਂ ਇਸੇ ਦੌਰਾਨ ਪ੍ਰਸ਼ਾਸਨ ਦੇ ਵੱਲੋਂ ਲੋਕਾਂ ਨੂੰ ਉਸ ਘਰ ਦੇ ਨੇੜੇ ਤੇੜੇ ਰਹਿਣ ਤੋਂ ਜਿਹੜਾ ਹੈ ਦੂਰ ਗੁਰੇਜ਼ ਕੀਤਾ ਗਿਆ ਹੈ, ਕਿਉਂਕਿ ਉਹਨਾਂ ਵੱਲੋਂ ਕਿਹਾ ਗਿਆ ਕਿ ਬੱਚੇ ਇਸ ਘਰ ਦੇ ਨੇੜੇ ਨਾ ਹੋਣ। ਤਾਂ ਮੌਕੇ ਤੇ ਪਿੰਡ ਵਾਸੀ ਇਕੱਠੇ ਹੋਏ ਨੇ, ਸਰਪੰਚ ਇਕੱਠੇ ਹੋਏ ਨੇ। ਆਓ ਇੱਕ ਵਾਰ ਸੁਣ ਲੈਂਦੇ ਹਾਂ ਸਰਪੰਚ ਦੇ ਜ਼ੁਬਾਨੀ ਕਿ ਕਿਸ ਤਰੀਕੇ ਦਾ ਮਾਹੌਲ ਸੀਗਾ, ਇਹ ਜਿਹੜਾ ਕੰਕਾਲ ਕਿਸ ਵੇਲੇ ਨਿਕਲਿਆ ਸੀਗਾ, ਜਦੋਂ ਇਹ ਕੰਕਾਲ ਨਿਕਲਿਆ ਉਦੋਂ ਪੂਰੇ ਪਿੰਡ 'ਚ ਕਿਸ ਤਰੀਕੇ ਦਾ ਮਾਹੌਲ ਸੀਗਾ। ਤਾਂ ਹੁਣ ਇਹ ਇਸ ਬਾਰੇ ਜਿਹੜੀ ਹੈ ਪੂਰੀ ਜਾਣਕਾਰੀ ਨਹੀਂ ਹੈ ਕਿ ਕੰਕਾਲ ਕਿਸ ਦਾ ਆ ਔਰ ਕਿੰਨੇ ਸਾਲ ਪੁਰਾਣਾ ਆ ਕੰਕਾਲ, ਕਦੋਂ ਇਹ ਘਟਨਾ ਵਾਪਰੀ ਸੀਗੀ। ਤਾਂ ਹੁਣ ਇਹ ਜਿਹੜੀ ਪੂਰੀ ਜਾਣਕਾਰੀ ਹੈ ਪਿੰਡ ਦੇ ਸਰਪੰਚ ਸੋਨੂ, ਦੱਸਿਆ ਜਾ ਰਿਹਾ ਕਿ ਪਿੰਡ ਦਾ ਸਰਪੰਚ ਆ ਸੋਨੂ ਨਾਮ ਦਾ ਆ, ਤਾਂ ਉਸ ਦੇ ਵੱਲੋਂ ਜਿਹੜੀ ਪੂਰੀ ਜਾਣਕਾਰੀ ਦਿੱਤੀ ਗਈ ਆ। ਆਓ ਇੱਕ ਵਾਰ ਸੁਣ ਲੈਂਦੇ ਆ ਕਿਸ ਤਰੀਕੇ ਦਾ ਮਾਹੌਲ ਸੀਗਾ ਔਰ ਕੰਕਾਲ ਇਹ ਕਿਸ ਦਾ ਆ।
ਗੁਰਦਾਸਪੁਰ ਦੇ ਪਿੰਡ ਸੋਹਲ ਵਿੱਚ ਇੱਕ ਪੁਰਾਣੀ ਘਰ ਦੀ ਬਿਲਡਿੰਗ ਦੇ ਵਿੱਚੋਂ ਕੰਕਾਲ ਜਿਹੜਾ ਵਾ ਉਹ ਬਰਾਮਦ ਹੋਇਆ ਹੈਗਾ ਵਾ। ਪਿੰਡ ਦੇ ਸਰਪੰਚ ਸਾਡੇ ਨਾਲ ਨੇ, ਗੱਲਬਾਤ ਕਰ ਰਹੇ ਨੇ। ਸਰਪੰਚ ਸਾਹਿਬ, ਦੱਸ ਦਿਓ ਜੀ, ਇਹ ਕਿਹੜਾ ਪਿੰਡ ਹੈਗਾ ਵਾ, ਤਾਂ ਕਦੋਂ ਪਤਾ ਲੱਗਾ ਸੀ ਜਿਹੜਾ ਕੰਕਾਲ ਜਿਹੜਾ ਮਿਲਿਆ ਹੈਗਾ?
ਇਹ ਜੀ ਪਿੰਡ ਸੋਹਲਾ, ਜ਼ਿਲ੍ਹਾ ਗੁਰਦਾਸਪੁਰ ਆ। ਇਹ ਸਵੇਰੇ ਹੀ ਪਤਾ ਲੱਗਾ ਜੀ ਤੇ ਜਿਨ੍ਹਾਂ ਨੂੰ ਪਤਾ ਲੱਗਾ ਉਹਨਾਂ ਪੁਲਿਸ ਨੂੰ ਵੀ ਇਨਫੋਰਮੇਸ਼ਨ ਦੇ ਦਿੱਤੀ ਆ। ਪੁਲਿਸ ਆਪਣੀ ਕਾਰਵਾਈ ਕਰ ਰਹੀ ਆ। ਕੰਗਾਰ ਪਿਆ ਸੀਗਾ, ਉਹਨਾਂ ਨੇ ਉਸੇ ਵੇਲੇ ਰਿਪੋਰਟ ਦਿੱਤੀ ਆ, ਫੋਰੈਂਸਿਕ ਟੀਮਾਂ ਵੀ ਆ ਗਈਆਂ। ਬਾਕੀ ਹੁਣ ਉਹ ਮਹਿਕਮਾ ਹੀ ਦੱਸ ਸਕਦਾ, ਕਿਉਂਕਿ ਆਮ ਬੰਦੇ ਨੂੰ ਤਾਂ ਪਤਾ ਨਹੀਂਗਾ ਇਹਦੇ ਬਾਰੇ। ਉਹ ਦੱਸਣਗੇ, ਕਿਉਂਕਿ ਉਹ ਸੀਲ ਕੀਤਾ ਸੀਗਾ ਘਰ।
ਹੁਣ ਉਹੀ ਜਗ੍ਹਾ ਹੈ ਅੰਦਰ, ਕੋਈ ਨਹੀਂ ਗਿਆ।
ਕਦੋਂ ਪਤਾ ਲੱਗਾ ਸੀ ਵੀ ਇਹ ਘਰ ਦੇ ਵਿੱਚ ਕੰਕਾਲ ਹੈਗਾ ਜਾਂ ਡੈਡ ਬੋਡੀ ਜਿਹੜੀ ਪਈ ਹੋਈ ਹੈ?
ਸਵੇਰੇ ਹੀ ਲੱਗਾ ਜੀ ਪਤਾ 10 11 ਵਜੇ, ਤੇ 11 ਵਜੇ ਪੁਲਿਸ ਇੱਥੇ ਪਹੁੰਚ ਗਈ, ਉਸੇ ਵੇਲੇ ਮੌਕੇ ਤੇ ਪਹੁੰਚ ਗਈ ਜੀ।
ਕਿਹਨੇ ਦੱਸਿਆ ਸੀਗਾ?
ਇਹ ਜੀ ਇੱਥੋਂ ਪਿੰਡੋਂ ਇਨਫੋਰਮੇਸ਼ਨ ਗਈ ਇਹਨਾਂ ਨੂੰ, ਉਹਨਾਂ ਉਸੇ ਵੇਲੇ ਪੁਲਿਸ ਆ ਗਈ ਆ। ਪੁਲਿਸ ਵੱਧ ਤੋਂ ਵੱਧ 5-10 ਮਿੰਟ 'ਚ ਹੀ ਆ ਗਈ। ਮੈਨੂੰ ਵੀ ਜਦੋਂ ਇਨਫੋਰਮੇਸ਼ਨ ਦਿੱਤੀ, ਮੈਂ ਵੀ ਉਸੇ ਵੇਲੇ ਇੱਥੇ ਆ ਗਿਆ। ਉਹਨਾਂ ਆਣ ਕੇ ਲੌਕ ਕੀਤਾ ਸੀਗਾ ਬੂਹਾ।
ਕੋਈ ਕੰਧ ਕੱਢ ਰਿਹਾ ਸੀ ਕੋਈ?
ਹਾਂਜੀ, ਪਰਲੇ ਪਾਸੇ ਕੰਧ ਕੱਢ ਰਹੇ ਸੀਗੇ, ਉਹਨਾਂ ਸਫਾਈ ਕੀਤੀ ਆ, ਉਹ ਥੱਲੇ ਨਿਕਲਿਆ। ਉਰਲੇ ਪਾਸੇ ਵੱਲੋਂ ਸਫਾਈ ਕਰ ਰਹੇ ਸੀਗੇ, ਆਪਣੇ ਪਲਸਤਰ ਕਰਨਾ ਸੀਗਾ ਉਰਲੇ ਪਾਸੇ, ਉੱਥੋਂ ਥੱਲੇੋਂ ਪਤਾ ਲੱਗਾ।
ਮਤਲਬ ਕਿੰਨੀ ਕੁ ਡੂੰਘਾਈ ਦੱਬਿਆ ਸੀਗਾ?
ਡੂੰਘਾਈ ਦਾ ਇਹਦੇ ਬਾਰੇ ਨਹੀਂ ਨੌਲੇਜ ਸਾਨੂੰ ਜੀ।
ਕੋਈ ਕਹਿ ਸਕਦੇ ਆ ਵੀ ਕਿਹਦਾ ਹੈਗਾ, ਇਹਦਾ ਘਰ ਕਿਹਦਾ ਹੈਗਾ ਪਹਿਲਾਂ ਇਹ, ਜਾਂ ਇਹ ਜਿਹੜੇ ਇੱਥੇ ਘਰ ਦੇ ਅਸਲੀ ਮਾਲਕ ਹੈਗੇ ਨੇ ਉਹ ਕਿੱਥੇ ਚਲ ਗਏ ਨੇ?
ਵੇਖੋ ਜੀ, ਇਹਨਾਂ ਨੇ ਨਵਾਂ ਘਰ ਇੱਕ ਪਰਲੇ ਪਾਸੇ ਹੀ ਪਾਇਆ, ਮੀਂਹ ਦੇ ਕਾਰਨ ਘਰ ਡਿੱਗ ਪਿਆ ਸੀਗਾ ਤੇ ਜਿਹੜੇ ਮਾਲਕ ਆ ਉਹਨਾਂ ਨੇ ਨਵਾਂ ਘਰ ਵੀ ਪਾਇਆ ਵਾ। ਤੇ ਜਿਹੜੇ ਇਹਨਾਂ ਦੇ ਜਿਹੜਾ ਕੁਲਵੰਤ ਸਿੰਘ ਦੇ ਨਾਂ ਤੇ ਆ, ਇਹ ਪਹਿਲਾਂ ਵੀ 1-2 ਸਾਲ ਗੁਰਦੁਆਰੇ ਕਿਤੇ ਰਹਿ ਰਹੇ ਸੀਗੇ, ਜਾਂਦਾ ਸੀਗਾ। ਇਹ ਉਹਦਾ 5-6 ਮਹੀਨੇ ਤੋਂ ਲਾਪਤਾ ਸੀਗੇ ਤੇ ਉਹਨਾਂ ਦਾ ਪਤਾ ਨਹੀਂ ਹੁਣ, ਬਾਕੀ ਪੁਲਿਸ ਹੀ ਦੱਸ ਸਕਦੀ ਹੈ ਜੀ, ਮਹਿਕਮਾ ਦੱਸ ਸਕਦਾ ਵੀ ਕੀ ਪ੍ਰੋਬਲਮ ਹੈ, ਕੌਣ ਹੈ ਕੌਣ ਨਹੀਂ, ਹੈ ਨਾ।
ਇਹਦੀ ਕੰਪਲੇਂਟ ਕਰਵਾਈ ਗਈ ਸੀ ਮਿਸਿੰਗ ਦੀ?
4 ਮਹੀਨੇ ਪਹਿਲਾਂ ਹਾਂਜੀ ਥਾਣੇ ਗਏ ਸੀਗੇ ਬੀਬੀ, ਉਹ ਕੰਪਲੇਂਟ ਕਹਿ ਕੇ ਆਈ ਸੀ ਥਾਣੇ ਵੀ ਮੇਰਾ ਘਰ ਵਾਲਾ ਲਾਪਤਾ।
ਤੇ ਤੁਹਾਡੇ ਵੀ ਕਹਿੰਦੇ ਆਏ ਸੀਗੇ ਵੀ?
ਹਾਂਜੀ, ਮੇਰੇ ਕੋਲ ਵੀ ਆਏ 4 ਮਹੀਨੇ ਪਹਿਲਾਂ, ਹਾਂਜੀ, ਅਗਸਤ ਦੀ ਗੱਲ ਹੈ।
ਉਦੋਂ ਫਿਰ ਪੁਲਿਸ ਨੇ ਭਾਲ ਕੀਤੀ ਜਾਂ ਕੋਈ ਮਾਮਲਾ ਦਰਜ ਕੀਤਾ?
ਹਾਂਜੀ, ਪੁਲਿਸ ਨੇ ਭਾਲ ਕੀਤੀ, ਫੋਟੋ ਫਾਟੋ ਇਹਨਾਂ ਕੋਲ ਮੰਗਾਈਆਂ, ਪਤਾ ਨਹੀਂ ਬਾਅਦ ਚ ਦੇ ਕੇ ਆਏ ਕਿ ਨਹੀਂ ਆਏ, ਇਹ ਤਾਂ ਉਹਨਾਂ ਨੂੰ ਪਤਾ, ਉਹ ਦੱਸ ਸਕਦੇ ਆ ਜਾਂ ਮਹਿਕਮਾ ਦੱਸ ਸਕਦਾ ਜੀ।
ਫਿਲਹਾਲ ਅਨੁਮਾਨ ਇਹੀ ਲਗਾਇਆ ਜਾ ਰਿਹਾ ਕਿ ਵੀ ਉਹ ਹੋ ਸਕਦਾ।
ਇਹਦੇ ਬਾਰੇ ਅਸੀਂ ਕੁਝ ਨਹੀਂ ਕਹਿ ਸਕਦੇ ਜੀ, ਇਹਦੇ ਹੁਣ ਡਾਕਟਰ ਦੱਸ ਸਕਦੇ ਆ, ਫੋਰੈਂਸਿਕ ਟੀਮਾਂ ਦੱਸ ਸਕਦੀਆਂ, ਇਹਦੇ ਬਾਰੇ ਅਸੀਂ ਕੀ ਕਹਿ ਸਕਦੇ। ਪਰ ਸਹਿਮ ਦਾ ਮਾਹੌਲ ਹੈ ਸਾਡੇ ਪਿੰਡ 'ਚ, ਕਿਉਂਕਿ ਇਹ ਪਹਿਲੀ ਘਟਨਾ ਵਾਪਰੀ ਹੈ। ਪਿੰਡ ਵਾਸੀ ਸਾਰੇ ਪਿੰਡ ਵਾਸੀਆਂ ਵੱਲੋਂ ਸਹਿਮ ਦਾ ਮਾਹੌਲ ਆ।
ਜਿਹੜੇ ਬੰਦੇ ਤੁਸੀਂ ਗੱਲ ਕਰ ਰਹੇ ਹੋ, ਕਦੋਂ ਦਾ ਲਾਪਤਾ, ਕਿੰਨੇ ਮਹੀਨੇ ਹੋ ਚੁੱਕੇ ਨੇ?
4-5 ਮਹੀਨੇ ਹੋ ਗਏ ਜੀ ਉਹਨੂੰ ਘੱਟੋ ਘੱਟ ਲਾਪਤਾ ਇਹਨੂੰ ਵੱਧ ਹੀ ਹੋ ਗਏ।
ਫਿਲਹਾਲ ਫੋਰੈਂਸਿਕ ਟੀਮਾਂ ਪਹੁੰਚ ਚੁੱਕੀਆਂ ਨੇ?
ਹਾਂਜੀ, ਸਾਰੀਆਂ ਟੀਮਾਂ ਇੱਥੇ ਪਹੁੰਚੀਆਂ, ਹੁਣ ਟੀਮਾਂ ਹੀ ਤੁਹਾਨੂੰ ਦੱਸ ਸਕਦੀਆਂ, ਮਹਿਕਮਾ ਦੱਸ ਸਕਦਾ, ਪੁਲਿਸ ਦੱਸ ਸਕਦਾ।
ਬਿਲਕੁਲ ਸਰ, ਪਿੰਡ ਦੇ ਸਰਪੰਚ ਜਿਨ੍ਹਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਕੰਕਾਲ ਮਿਲਣ ਤੋਂ ਬਾਅਦ ਦਹਿਸ਼ਤ ਦਾ ਮਾਹੌਲ ਜਿਹੜਾ ਵਾ ਜ਼ਰੂਰ ਪਾਇਆ ਜਾ ਰਿਹਾ ਹੈਗਾ, ਲੇਕਿਨ ਫੋਰੈਂਸਿਕ ਟੀਮਾਂ ਜੋ ਪੁਲਿਸ ਦੇ ਉੱਚ ਅਧਿਕਾਰੀ ਨੇ ਉਹ ਮੌਕੇ ਤੇ ਪਹੁੰਚ ਚੁੱਕੇ ਨੇ, ਉਹਨਾਂ ਦੇ ਵੱਲੋਂ ਜਾਂਚ ਪੜਤਾਲ ਕੀਤੀ ਜਾ ਰਹੀ ਹੈ, ਕਿਉਂਕਿ ਕਿਹਾ ਜਾ ਰਿਹਾ ਕਿ 4 ਮਹੀਨੇ ਪਹਿਲਾਂ ਇੱਕ ਵਿਅਕਤੀ ਜਿਹੜਾ ਵਾ ਸੀ, ਘਰ ਦਾ ਜਿਹੜਾ ਮਾਲਕ ਹੈਗਾ ਸੀ, ਉਹ ਗਾਇਬ ਜ਼ਰੂਰ ਹੋਇਆ ਸੀਗਾ, ਲੇਕਿਨ ਉਸ ਦੀ ਮਿਸਿੰਗ ਦੀ ਰਿਪੋਰਟ ਜਿਹੜੀ ਆ ਉਹ ਦਰਜ ਕਰਵਾ ਦਿੱਤੀ ਗਈ ਸੀ, ਲੇਕਿਨ ਉਸ ਦੀ ਭਾਲ ਜਿਹੜੀ ਨਹੀਂ ਹੋਈ। ਫਿਲਹਾਲ ਅਨੁਮਾਨ ਲਗਾਇਆ ਜਾ ਸਕਦਾ ਕਿ ਉਸ ਵਿਅਕਤੀ ਹੋ ਸਕਦਾ, ਲੇਕਿਨ ਫੋਰੈਂਸਿਕ ਟੀਮਾਂ ਜਦੋਂ ਜਾਂਚ ਕਰਨਗੀਆਂ ਉਸ ਤੋਂ ਬਾਅਦ ਹੀ ਜਿਹੜਾ ਸੱਚ ਵਾ ਉਹ ਸਾਹਮਣੇ ਆਵੇਗਾ।
ਇਹ ਸੋਹਲ ਪਿੰਡ ਹੈ, ਧਾਰੀਵਾਲ ਥਾਣੇ ਚ ਪੈਂਦਾ ਜੀ। ਇਨਫੋਰਮੇਸ਼ਨ ਮਿਲੀ ਸੀ ਕਿ ਕੋਈ ਨਾ ਸਕੈਲਟਨ ਵਗੈਰਾ ਇੱਥੇ ਮਿਲਿਆ ਤੇ ਉਹਦੇ ਸੰਬੰਧ 'ਚ ਇੱਥੇ ਆਏ ਆ, ਬਾਕੀ ਜਾਂਚ ਚੱਲ ਰਹੀ ਹੈ।
ਕਿੰਨੇ ਚਿਰ ਤੋਂ ਘਰ ਬੰਦ ਸੀਗਾ ਜੀ ਇਹ?
ਇਹ ਘਰ ਨਹੀਂ ਬੰਦ ਨਹੀਂ, ਖੁੱਲ੍ਹਦੀ ਵੀ ਇੱਥੇ ਨਾ ਇਹਨਾਂ ਦੇ ਦੋ ਘਰ ਨੇ ਬੇਸਿਕਲੀ ਪਿੰਡ 'ਚ, ਤੇ ਇਹ ਕਦੀ ਖੁੱਲ੍ਹਦੇ ਕਦੀ ਬੰਦ ਕਰਦੇ ਸੀਗੇ, ਤੇ ਬਾਕੀ ਦੂਜੇ ਘਰ 'ਚ ਜਿਹੜੀ ਆ ਉਹ ਰਹਿੰਦੀ ਹੈ।
ਅਸਲ ਮਾਲਕ ਕੌਣ ਹੈਗੇ ਤੇ?
ਇਹ ਕੁਲਵੰਤ ਸਿੰਘ ਦਾ ਘਰ ਹੈ।
ਕੋਈ ਮਿਸਿੰਗ ਰਿਪੋਰਟ ਵੀ ਕਿਤੇ ਲਿਖਾਈ ਗਈ ਹੈਗੀ ਸੀ? ਮਿਸਿੰਗ ਹੈਗਾ ਬੰਦਾ?
ਉਹ ਚੈੱਕ ਕਰ ਰਹੇ ਆ ਸਰ, ਕਰ ਰਹੇ।
ਸਰ, ਕਿੰਨਾ ਚਿਰ ਪਹਿਲਾਂ ਇਹ ਘਰ ਬੰਦ ਪਿਆ ਸੀਗਾ?
ਇਹਦੇ ਬਾਰੇ ਅਜੇ ਨਹੀਂ ਪਤਾ ਸਾਨੂੰ ਕਿੰਨੀ ਦੇਰ ਪਹਿਲਾਂ ਪਿਆ ਸੀਗਾ। ਅਸੀਂ ਉਹਨਾਂ ਦੀ ਜਿਹੜੀ ਜਿਨ੍ਹਾਂ ਦਾ ਘਰ ਹੈ ਉਹਨਾਂ ਨਾਲ ਜਿਹੜੀ ਗੱਲਬਾਤ ਕਰਕੇ ਫਿਰ ਹੀ ਪਤਾ ਲੱਗੇਗਾ।
ਕਿਹੜੀ ਕਿਹੜੀ ਟੀਮਾਂ ਪਹੁੰਚ ਗਈ ਤੁਹਾਨੂੰ ਜਾਂਚ ਕਰ ਲਈ?
ਸਾਡੀ ਫੋਰੈਂਸਿਕ ਟੀਮ ਆਈ ਸੀ, ਉਹ ਕਰ ਰਹੀ ਹੈ ਜਾਂਚ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera TV ਤੇ ਮੈਂ ਤੁਹਾਡੇ ਨਾਲ ਪਰਮਿੰਦਰ ਸਿੰਘ। ਦੱਸ ਦਈਏ ਕਿ ਗੁਰਦਾਸਪੁਰ ਤੋਂ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਜਿਸ ਨੇ ਪੂਰੇ ਇਲਾਕੇ ਦੇ ਵਿੱਚ ਸਨਸਨੀ ਫੈਲਾ ਦਿੱਤੀ ਹੈ। ਤਾਂ ਉਸ ਇਲਾਕੇ ਦੇ ਵਿੱਚ ਹੁਣ ਡਰ ਦਾ ਮਾਹੌਲ ਆ, ਯਾਨੀ ਕਿ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ। ਦੱਸ ਦਈਏ ਕਿ ਇਹ ਮਾਮਲਾ ਗੁਰਦਾਸਪੁਰ ਦੇ ਪਿੰਡ ਸੋਹਲ ਤੋਂ ਸਾਹਮਣੇ ਆਇਆ। ਸੋਹਲ ਦੇ ਵਿੱਚ ਇੱਕ ਬਾਜ਼ਾਰ, ਮੇਨ ਬਾਜ਼ਾਰ ਆ, ਤਾਂ ਉਸੇ ਦੇ ਵਿੱਚ ਇੱਕ ਕਾਫੀ ਸਾਲ ਯਾਨੀ ਕਿ 40 ਤੋਂ 50 ਸਾਲ ਪੁਰਾਣਾ ਘਰ ਸੀਗਾ। ਜਦੋਂ ਉਸ ਦੀ ਮੁਰੰਮਤ ਕਰਾਉਣ ਦੀ ਕੋਸ਼ਿਸ਼ ਕੀਤੀ ਗਈ, ਉਸ ਦੀ ਤੋੜ ਫੋੜ ਕੀਤੀ ਗਈ ਘਰ ਦੀ, ਤਾਂ ਜਦੋਂ ਜ਼ਮੀਨ ਖੋਦੀ ਗਈ ਤਾਂ ਜ਼ਮੀਨ ਖੋਦਦੇ ਸਮੇਂ ਜਿਹੜੇ ਮਜ਼ਦੂਰ ਜ਼ਮੀਨ ਖੁਦਾਈ ਕਰਦੇ ਪਏ ਸੀਗੇ, ਉਹਨਾਂ ਦੇ ਹੋਸ਼ ਉੱਡ ਗਏ ਸੀਗੇ। ਯਾਨੀ ਕਿ ਉਸ ਜ਼ਮੀਨ ਦੇ ਵਿੱਚੋਂ ਇੱਕ ਵਿਅਕਤੀ ਜਾਂ ਫਿਰ ਜਿਹੜੀ ਹੈ ਇੱਕ ਮਹਿਲਾ, ਇਸ ਦੀ ਪਹਿਚਾਣ ਨਹੀਂ ਹੋਈ, ਪਰ ਇਹ ਦੱਸਦੇ ਕਿ ਉਸ ਖੁਦਾਈ ਕਰਦੇ ਸਮੇਂ ਉਸ ਜ਼ਮੀਨ ਦੇ ਵਿੱਚੋਂ ਕੰਕਾਲ ਨਿਕਲਿਆ, ਜਿਸ ਦੇ ਦੌਰਾਨ ਮੌਕੇ ਤੇ ਮਜ਼ਦੂਰਾਂ ਦੇ ਹੋਸ਼ ਉੱਡ ਗਏ। ਉਸ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ। ਲੋਕਾਂ ਦੇ ਮਨਾਂ ਦੇ ਵਿੱਚ ਹੁਣ ਡਰ ਦਾ ਮਾਹੌਲ ਹੈ, ਕਿਉਂਕਿ ਜਿਸ ਵੇਲੇ ਇੱਕ ਘਰ ਦੇ ਵਿੱਚੋਂ ਕੰਕਾਲ ਨਿਕਲ ਜਾਵੇ ਤਾਂ ਅਸੀਂ ਸਹਿਜੇ ਅੰਦਾਜ਼ਾ ਲਗਾ ਸਕਦੇ ਹਾਂ ਕਿ ਉਸ ਘਰ ਦੇ ਆਂਢ ਗੁਆਂਢ ਦੇ ਵਿੱਚ ਕਿਸ ਤਰੀਕੇ ਦਾ ਮਾਹੌਲ ਹੋਵੇਗਾ, ਬੱਚਿਆਂ ਦੇ ਵਿੱਚ ਕਿਸ ਤਰੀਕੇ ਦਾ ਮਾਹੌਲ ਹੋਵੇਗਾ। ਇਹ ਤਾਂ ਤਸਵੀਰਾਂ ਦੇਖ ਕੇ ਤੁਸੀਂ ਸਹਿਜੇ ਹੀ ਅੰਦਾਜ਼ਾ ਲਗਾ ਸਕਦੇ ਹੋ। ਜਿਸ ਦੇ ਦੌਰਾਨ ਮੌਕੇ ਤੇ ਪੂਰਾ ਪਿੰਡ ਇਕੱਠਾ ਹੋ ਜਾਂਦਾ, ਸਰਪੰਚ ਮੌਕੇ ਤੇ ਪਹੁੰਚ ਜਾਂਦਾ, ਤਾਂ ਸਰਪੰਚ ਦੇ ਵੱਲੋਂ ਪ੍ਰਸ਼ਾਸਨ ਨੂੰ ਕਾਲ ਕੀਤੀ ਜਾਂਦੀ ਹੈ। ਮੌਕੇ ਤੇ ਪ੍ਰਸ਼ਾਸਨ ਪਹੁੰਚਦਾ, ਪ੍ਰਸ਼ਾਸਨ ਦੇ ਵੱਲੋਂ ਜਿਹੜੀ ਹੈ ਤਫਤੀਸ਼ ਕੀਤੀ ਜਾਂਦੀ ਹੈ, ਤਾਂ ਉਸੇ ਦੌਰਾਨ ਪ੍ਰਸ਼ਾਸਨ ਦੇ ਵੱਲੋਂ ਉਸ ਘਰ ਨੂੰ ਬੰਦ ਕਰ ਦਿੰਦਾ। ਤਾਂ ਜਿਸ ਦੇ ਦੌਰਾਨ ਲੋਕਾਂ ਨੂੰ ਉਸ ਘਰ ਦੇ ਨੇੜੇ ਖੜਨ ਦੇ ਲਈ ਵੀ ਜਿਹੜਾ ਹੈ ਮਨਾ ਕਰ ਦਿੱਤਾ, ਕਿਉਂਕਿ ਜਿਸ ਤਰੀਕੇ ਦੇ ਨਾਲ ਕੰਕਾਲ ਨਿਕਲਿਆ ਕਾਫੀ ਪੁਰਾਣਾ ਹੋ ਸਕਦਾ ਹੈ ਤੇ ਬਦਬੂ ਫੈਲ ਜਾਂਦੀ ਹੈ। ਤਾਂ ਇਸੇ ਦੌਰਾਨ ਪ੍ਰਸ਼ਾਸਨ ਦੇ ਵੱਲੋਂ ਲੋਕਾਂ ਨੂੰ ਉਸ ਘਰ ਦੇ ਨੇੜੇ ਤੇੜੇ ਰਹਿਣ ਤੋਂ ਜਿਹੜਾ ਹੈ ਦੂਰ ਗੁਰੇਜ਼ ਕੀਤਾ ਗਿਆ ਹੈ, ਕਿਉਂਕਿ ਉਹਨਾਂ ਵੱਲੋਂ ਕਿਹਾ ਗਿਆ ਕਿ ਬੱਚੇ ਇਸ ਘਰ ਦੇ ਨੇੜੇ ਨਾ ਹੋਣ। ਤਾਂ ਮੌਕੇ ਤੇ ਪਿੰਡ ਵਾਸੀ ਇਕੱਠੇ ਹੋਏ ਨੇ, ਸਰਪੰਚ ਇਕੱਠੇ ਹੋਏ ਨੇ। ਆਓ ਇੱਕ ਵਾਰ ਸੁਣ ਲੈਂਦੇ ਹਾਂ ਸਰਪੰਚ ਦੇ ਜ਼ੁਬਾਨੀ ਕਿ ਕਿਸ ਤਰੀਕੇ ਦਾ ਮਾਹੌਲ ਸੀਗਾ, ਇਹ ਜਿਹੜਾ ਕੰਕਾਲ ਕਿਸ ਵੇਲੇ ਨਿਕਲਿਆ ਸੀਗਾ, ਜਦੋਂ ਇਹ ਕੰਕਾਲ ਨਿਕਲਿਆ ਉਦੋਂ ਪੂਰੇ ਪਿੰਡ 'ਚ ਕਿਸ ਤਰੀਕੇ ਦਾ ਮਾਹੌਲ ਸੀਗਾ। ਤਾਂ ਹੁਣ ਇਹ ਇਸ ਬਾਰੇ ਜਿਹੜੀ ਹੈ ਪੂਰੀ ਜਾਣਕਾਰੀ ਨਹੀਂ ਹੈ ਕਿ ਕੰਕਾਲ ਕਿਸ ਦਾ ਆ ਔਰ ਕਿੰਨੇ ਸਾਲ ਪੁਰਾਣਾ ਆ ਕੰਕਾਲ, ਕਦੋਂ ਇਹ ਘਟਨਾ ਵਾਪਰੀ ਸੀਗੀ। ਤਾਂ ਹੁਣ ਇਹ ਜਿਹੜੀ ਪੂਰੀ ਜਾਣਕਾਰੀ ਹੈ ਪਿੰਡ ਦੇ ਸਰਪੰਚ ਸੋਨੂ, ਦੱਸਿਆ ਜਾ ਰਿਹਾ ਕਿ ਪਿੰਡ ਦਾ ਸਰਪੰਚ ਆ ਸੋਨੂ ਨਾਮ ਦਾ ਆ, ਤਾਂ ਉਸ ਦੇ ਵੱਲੋਂ ਜਿਹੜੀ ਪੂਰੀ ਜਾਣਕਾਰੀ ਦਿੱਤੀ ਗਈ ਆ। ਆਓ ਇੱਕ ਵਾਰ ਸੁਣ ਲੈਂਦੇ ਆ ਕਿਸ ਤਰੀਕੇ ਦਾ ਮਾਹੌਲ ਸੀਗਾ ਔਰ ਕੰਕਾਲ ਇਹ ਕਿਸ ਦਾ ਆ।
ਗੁਰਦਾਸਪੁਰ ਦੇ ਪਿੰਡ ਸੋਹਲ ਵਿੱਚ ਇੱਕ ਪੁਰਾਣੀ ਘਰ ਦੀ ਬਿਲਡਿੰਗ ਦੇ ਵਿੱਚੋਂ ਕੰਕਾਲ ਜਿਹੜਾ ਵਾ ਉਹ ਬਰਾਮਦ ਹੋਇਆ ਹੈਗਾ ਵਾ। ਪਿੰਡ ਦੇ ਸਰਪੰਚ ਸਾਡੇ ਨਾਲ ਨੇ, ਗੱਲਬਾਤ ਕਰ ਰਹੇ ਨੇ। ਸਰਪੰਚ ਸਾਹਿਬ, ਦੱਸ ਦਿਓ ਜੀ, ਇਹ ਕਿਹੜਾ ਪਿੰਡ ਹੈਗਾ ਵਾ, ਤਾਂ ਕਦੋਂ ਪਤਾ ਲੱਗਾ ਸੀ ਜਿਹੜਾ ਕੰਕਾਲ ਜਿਹੜਾ ਮਿਲਿਆ ਹੈਗਾ?
ਇਹ ਜੀ ਪਿੰਡ ਸੋਹਲਾ, ਜ਼ਿਲ੍ਹਾ ਗੁਰਦਾਸਪੁਰ ਆ। ਇਹ ਸਵੇਰੇ ਹੀ ਪਤਾ ਲੱਗਾ ਜੀ ਤੇ ਜਿਨ੍ਹਾਂ ਨੂੰ ਪਤਾ ਲੱਗਾ ਉਹਨਾਂ ਪੁਲਿਸ ਨੂੰ ਵੀ ਇਨਫੋਰਮੇਸ਼ਨ ਦੇ ਦਿੱਤੀ ਆ। ਪੁਲਿਸ ਆਪਣੀ ਕਾਰਵਾਈ ਕਰ ਰਹੀ ਹੈ। ਕੰਗਾਰ ਪਿਆ ਸੀਗਾ, ਉਹਨਾਂ ਨੇ ਉਸੇ ਵੇਲੇ ਰਿਪੋਰਟ ਦਿੱਤੀ ਆ, ਫੋਰੈਂਸਿਕ ਟੀਮਾਂ ਵੀ ਆ ਗਈਆਂ। ਬਾਕੀ ਹੁਣ ਉਹ ਮਹਿਕਮਾ ਹੀ ਦੱਸ ਸਕਦਾ, ਕਿਉਂਕਿ ਆਮ ਬੰਦੇ ਨੂੰ ਤਾਂ ਪਤਾ ਨਹੀਂਗਾ ਇਹਦੇ ਬਾਰੇ। ਉਹ ਦੱਸਣਗੇ, ਕਿਉਂਕਿ ਉਹ ਸੀਲ ਕੀਤਾ ਸੀਗਾ ਘਰ।
ਹੁਣ ਉਹੀ ਜਗ੍ਹਾ ਹੈ ਅੰਦਰ, ਕੋਈ ਨਹੀਂ ਗਿਆ।
ਕਦੋਂ ਪਤਾ ਲੱਗਾ ਸੀ ਵੀ ਇਹ ਘਰ ਦੇ ਵਿੱਚ ਕੰਕਾਲ ਹੈਗਾ ਜਾਂ ਡੈਡ ਬੋਡੀ ਜਿਹੜੀ ਪਈ ਹੋਈ ਹੈ?
ਸਵੇਰੇ ਹੀ ਲੱਗਾ ਜੀ ਪਤਾ 10 11 ਵਜੇ, ਤੇ 11 ਵਜੇ ਪੁਲਿਸ ਇੱਥੇ ਪਹੁੰਚ ਗਈ, ਉਸੇ ਵੇਲੇ ਮੌਕੇ ਤੇ ਪਹੁੰਚ ਗਈ ਜੀ।
ਕਿਹਨੇ ਦੱਸਿਆ ਸੀਗਾ?
ਇਹ ਜੀ ਇੱਥੋਂ ਪਿੰਡੋਂ ਇਨਫੋਰਮੇਸ਼ਨ ਗਈ ਇਹਨਾਂ ਨੂੰ, ਉਹਨਾਂ ਉਸੇ ਵੇਲੇ ਪੁਲਿਸ ਆ ਗਈ ਆ। ਪੁਲਿਸ ਵੱਧ ਤੋਂ ਵੱਧ 5-10 ਮਿੰਟ 'ਚ ਹੀ ਆ ਗਈ। ਮੈਨੂੰ ਵੀ ਜਦੋਂ ਇਨਫੋਰਮੇਸ਼ਨ ਦਿੱਤੀ, ਮੈਂ ਵੀ ਉਸੇ ਵੇਲੇ ਇੱਥੇ ਆ ਗਿਆ। ਉਹਨਾਂ ਆਣ ਕੇ ਲੌਕ ਕੀਤਾ ਸੀਗਾ ਬੂਹਾ।
ਕੋਈ ਕੰਧ ਕੱਢ ਰਿਹਾ ਸੀ ਕੋਈ?
ਹਾਂਜੀ, ਪਰਲੇ ਪਾਸੇ ਕੰਧ ਕੱਢ ਰਹੇ ਸੀਗੇ, ਉਹਨਾਂ ਸਫਾਈ ਕੀਤੀ ਆ, ਉਹ ਥੱਲੇ ਨਿਕਲਿਆ। ਉਰਲੇ ਪਾਸੇ ਵੱਲੋਂ ਸਫਾਈ ਕਰ ਰਹੇ ਸੀਗੇ, ਆਪਣੇ ਪਲਸਤਰ ਕਰਨਾ ਸੀਗਾ ਉਰਲੇ ਪਾਸੇ, ਉੱਥੋਂ ਥੱਲੇੋਂ ਪਤਾ ਲੱਗਾ।
ਮਤਲਬ ਕਿੰਨੀ ਕੁ ਡੂੰਘਾਈ ਤੇ ਦੱਬਿਆ ਸੀਗਾ?
ਡੂੰਘਾਈ ਦਾ ਇਹਦੇ ਬਾਰੇ ਨਹੀਂ ਨੌਲੇਜ ਸਾਨੂੰ ਜੀ।
ਕੋਈ ਕਹਿ ਸਕਦੇ ਆ ਵੀ ਕਿਹਦਾ ਹੈਗਾ, ਇਹਦਾ ਘਰ ਕਿਹਦਾ ਹੈਗਾ ਪਹਿਲਾਂ ਇਹ, ਜਾਂ ਇਹ ਜਿਹੜੇ ਇੱਥੇ ਘਰ ਦੇ ਅਸਲੀ ਮਾਲਕ ਹੈਗੇ ਨੇ ਉਹ ਕਿੱਥੇ ਚਲ ਗਏ ਨੇ?
ਵੇਖੋ ਜੀ, ਇਹਨਾਂ ਨੇ ਨਵਾਂ ਘਰ ਇੱਕ ਪਰਲੇ ਪਾਸੇ ਹੀ ਪਾਇਆ, ਮੀਂਹ ਦੇ ਕਾਰਨ ਘਰ ਡਿੱਗ ਪਿਆ ਸੀਗਾ ਤੇ ਜਿਹੜੇ ਮਾਲਕ ਆ ਉਹਨਾਂ ਨੇ ਨਵਾਂ ਘਰ ਵੀ ਪਾਇਆ ਵਾ। ਤੇ ਜਿਹੜੇ ਇਹਨਾਂ ਦੇ ਜਿਹੜਾ ਕੁਲਵੰਤ ਸਿੰਘ ਦੇ ਨਾਂ ਤੇ ਆ, ਇਹ ਪਹਿਲਾਂ ਵੀ 1-2 ਸਾਲ ਗੁਰਦੁਆਰੇ ਕਿਤੇ ਰਹਿ ਰਹੇ ਸੀਗੇ, ਜਾਂਦਾ ਸੀਗਾ ਇਹ, ਉਹਦਾ 5-6 ਮਹੀਨੇ ਤੋਂ ਲਾਪਤਾ ਸੀਗੇ ਤੇ ਉਹਨਾਂ ਦਾ ਪਤਾ ਨਹੀਂ ਹੁਣ, ਬਾਕੀ ਪੁਲਿਸ ਹੀ ਦੱਸ ਸਕਦੀ ਹੈ ਜੀ, ਮਹਿਕਮਾ ਦੱਸ ਸਕਦਾ ਵੀ ਕੀ ਪ੍ਰੋਬਲਮ ਹੈ, ਕੌਣ ਹੈ ਕੌਣ ਨਹੀਂ, ਹੈ ਨਾ।
ਇਹਦੀ ਕੰਪਲੇਂਟ ਕਰਵਾਈ ਗਈ ਸੀ ਮਿਸਿੰਗ ਦੀ?
4 ਮਹੀਨੇ ਪਹਿਲਾਂ ਹਾਂਜੀ ਥਾਣੇ ਗਏ ਸੀਗੇ ਬੀਬੀ, ਉਹ ਕੰਪਲੇਂਟ ਕਹਿ ਕੇ ਆਈ ਸੀ ਥਾਣੇ ਵੀ ਮੇਰਾ ਘਰ ਵਾਲਾ ਲਾਪਤਾ।
ਤੇ ਤੁਹਾਡੇ ਵੀ ਕਹਿੰਦੇ ਆਏ ਸੀਗੇ ਵੀ?
ਹਾਂਜੀ, ਮੇਰੇ ਕੋਲ ਵੀ ਆਏ 4 ਮਹੀਨੇ ਪਹਿਲਾਂ, ਹਾਂਜੀ, ਅਗਸਤ ਦੀ ਗੱਲ ਹੈ।
ਉਦੋਂ ਫਿਰ ਪੁਲਿਸ ਨੇ ਭਾਲ ਕੀਤੀ ਜਾਂ ਕੋਈ ਮਾਮਲਾ ਦਰਜ ਕੀਤਾ?
ਹਾਂਜੀ, ਪੁਲਿਸ ਨੇ ਭਾਲ ਕੀਤੀ, ਫੋਟੋ ਫਾਟੋ ਇਹਨਾਂ ਕੋਲ ਮੰਗਾਈਆਂ, ਪਤਾ ਨਹੀਂ ਬਾਅਦ ਚ ਦੇ ਕੇ ਆਏ ਕਿ ਨਹੀਂ ਆਏ, ਇਹ ਤਾਂ ਉਹਨਾਂ ਨੂੰ ਪਤਾ, ਉਹ ਦੱਸ ਸਕਦੇ ਆ ਜਾਂ ਮਹਿਕਮਾ ਦੱਸ ਸਕਦਾ ਜੀ।
ਫਿਲਹਾਲ ਅਨੁਮਾਨ ਇਹੀ ਲਗਾਇਆ ਜਾ ਰਿਹਾ ਕਿ ਵੀ ਉਹ ਹੋ ਸਕਦਾ।
ਇਹਦੇ ਬਾਰੇ ਅਸੀਂ ਕੁਝ ਨਹੀਂ ਕਹਿ ਸਕਦੇ ਜੀ, ਇਹਦੇ ਹੁਣ ਡਾਕਟਰ ਦੱਸ ਸਕਦੇ ਆ, ਫੋਰੈਂਸਿਕ ਟੀਮਾਂ ਦੱਸ ਸਕਦੀਆਂ, ਇਹਦੇ ਬਾਰੇ ਅਸੀਂ ਕੀ ਕਹਿ ਸਕਦੇ। ਪਰ ਸਹਿਮ ਦਾ ਮਾਹੌਲ ਹੈ ਸਾਡੇ ਪਿੰਡ 'ਚ, ਕਿਉਂਕਿ ਇਹ ਪਹਿਲੀ ਘਟਨਾ ਵਾਪਰੀ ਹੈ। ਪਿੰਡ ਵਾਸੀ ਸਾਰੇ ਪਿੰਡ ਵਾਸੀਆਂ ਵੱਲੋਂ ਸਹਿਮ ਦਾ ਮਾਹੌਲ ਆ।
ਜਿਹੜੇ ਬੰਦੇ ਤੁਸੀਂ ਗੱਲ ਕਰ ਰਹੇ ਹੋ, ਕਦੋਂ ਦਾ ਲਾਪਤਾ, ਕਿੰਨੇ ਮਹੀਨੇ ਹੋ ਚੁੱਕੇ ਨੇ?
4-5 ਮਹੀਨੇ ਹੋ ਗਏ ਜੀ ਉਹਨੂੰ ਘੱਟੋ ਘੱਟ ਲਾਪਤਾ ਇਹਨੂੰ ਵੱਧ ਹੀ ਹੋ ਗਏ।
ਫਿਲਹਾਲ ਫੋਰੈਂਸਿਕ ਟੀਮਾਂ ਪਹੁੰਚ ਚੁੱਕੀਆਂ ਨੇ?
ਹਾਂਜੀ, ਸਾਰੀਆਂ ਟੀਮਾਂ ਇੱਥੇ ਪਹੁੰਚੀਆਂ, ਹੁਣ ਟੀਮਾਂ ਹੀ ਤੁਹਾਨੂੰ ਦੱਸ ਸਕਦੀਆਂ, ਮਹਿਕਮਾ ਦੱਸ ਸਕਦਾ, ਪੁਲਿਸ ਦੱਸ ਸਕਦਾ।
ਬਿਲਕੁਲ ਸਰ, ਪਿੰਡ ਦੇ ਸਰਪੰਚ ਜਿਨ੍ਹਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਕੰਕਾਲ ਮਿਲਣ ਤੋਂ ਬਾਅਦ ਦਹਿਸ਼ਤ ਦਾ ਮਾਹੌਲ ਜਿਹੜਾ ਵਾ ਜ਼ਰੂਰ ਪਾਇਆ ਜਾ ਰਿਹਾ ਹੈਗਾ, ਲੇਕਿਨ ਫੋਰੈਂਸਿਕ ਟੀਮਾਂ ਜੋ ਪੁਲਿਸ ਦੇ ਉੱਚ ਅਧਿਕਾਰੀ ਨੇ ਉਹ ਮੌਕੇ ਤੇ ਪਹੁੰਚ ਚੁੱਕੇ ਨੇ, ਉਹਨਾਂ ਦੇ ਵੱਲੋਂ ਜਾਂਚ ਪੜਤਾਲ ਕੀਤੀ ਜਾ ਰਹੀ ਹੈ, ਕਿਉਂਕਿ ਕਿਹਾ ਜਾ ਰਿਹਾ ਕਿ 4 ਮਹੀਨੇ ਪਹਿਲਾਂ ਇੱਕ ਵਿਅਕਤੀ ਜਿਹੜਾ ਵਾ ਸੀ, ਘਰ ਦਾ ਜਿਹੜਾ ਮਾਲਕ ਹੈਗਾ ਸੀ, ਉਹ ਗਾਇਬ ਜ਼ਰੂਰ ਹੋਇਆ ਸੀਗਾ, ਲੇਕਿਨ ਉਸ ਦੀ ਮਿਸਿੰਗ ਦੀ ਰਿਪੋਰਟ ਜਿਹੜੀ ਹੈ ਉਹ ਦਰਜ ਕਰਵਾ ਦਿੱਤੀ ਗਈ ਸੀ, ਲੇਕਿਨ ਉਸ ਦੀ ਭਾਲ ਜਿਹੜੀ ਨਹੀਂ ਹੋਈ। ਫਿਲਹਾਲ ਅਨੁਮਾਨ ਲਗਾਇਆ ਜਾ ਸਕਦਾ ਕਿ ਉਸ ਵਿਅਕਤੀ ਹੋ ਸਕਦਾ, ਲੇਕਿਨ ਫੋਰੈਂਸਿਕ ਟੀਮਾਂ ਜਦੋਂ ਜਾਂਚ ਕਰਨਗੀਆਂ ਉਸ ਤੋਂ ਬਾਅਦ ਹੀ ਜਿਹੜਾ ਸੱਚ ਵਾ ਉਹ ਸਾਹਮਣੇ ਆਵੇਗਾ।
ਇਹ ਸੋਹਲ ਪਿੰਡ ਹੈ, ਧਾਰੀਵਾਲ ਥਾਣੇ ਚ ਪੈਂਦਾ ਜੀ। ਇਨਫੋਰਮੇਸ਼ਨ ਮਿਲੀ ਸੀ ਕਿ ਕੋਈ ਨਾ ਸਕੈਲਟਨ ਵਗੈਰਾ ਇੱਥੇ ਮਿਲਿਆ ਤੇ ਉਹਦੇ ਸੰਬੰਧ 'ਚ ਇੱਥੇ ਆਏ ਆ, ਬਾਕੀ ਜਾਂਚ ਚੱਲ ਰਹੀ ਹੈ।
ਕਿੰਨੇ ਚਿਰ ਤੋਂ ਘਰ ਬੰਦ ਸੀਗਾ ਜੀ ਇਹ?
ਇਹ ਘਰ ਨਹੀਂ ਬੰਦ ਨਹੀਂ, ਖੁੱਲ੍ਹਦੀ ਵੀ ਇੱਥੇ ਨਾ ਇਹਨਾਂ ਦੇ ਦੋ ਘਰ ਨੇ ਬੇਸਿਕਲੀ ਪਿੰਡ 'ਚ, ਤੇ ਇਹ ਕਦੀ ਖੁੱਲ੍ਹਦੇ ਕਦੀ ਬੰਦ ਕਰਦੇ ਸੀਗੇ, ਤੇ ਬਾਕੀ ਦੂਜੇ ਘਰ 'ਚ ਜਿਹੜੀ ਆ ਉਹ ਰਹਿੰਦੀ ਹੈ।
ਅਸਲ ਮਾਲਕ ਕੌਣ ਹੈਗੇ ਤੇ?
ਇਹ ਕੁਲਵੰਤ ਸਿੰਘ ਦਾ ਘਰ ਹੈ।
ਕੋਈ ਮਿਸਿੰਗ ਰਿਪੋਰਟ ਵੀ ਕਿਤੇ ਲਿਖਾਈ ਗਈ ਹੈਗੀ ਸੀ?
ਉਹ ਚੈੱਕ ਕਰ ਰਹੇ ਆ ਸਰ।
ਸਰ, ਕਿੰਨਾ ਚਿਰ ਪਹਿਲਾਂ ਇਹ ਘਰ ਬੰਦ ਪਿਆ ਸੀਗਾ?
ਇਹਦੇ ਬਾਰੇ ਅਜੇ ਨਹੀਂ ਪਤਾ ਸਾਨੂੰ ਕਿੰਨੀ ਦੇਰ ਪਹਿਲਾਂ ਪਿਆ ਸੀਗਾ। ਅਸੀਂ ਉਹਨਾਂ ਦੀ ਜਿਹੜੀ ਜਿਨ੍ਹਾਂ ਦਾ ਘਰ ਹੈ ਉਹਨਾਂ ਨਾਲ ਜਿਹੜੀ ਗੱਲਬਾਤ ਕਰਕੇ ਫਿਰ ਹੀ ਪਤਾ ਲੱਗੇਗਾ।
ਕਿਹੜੀ ਕਿਹੜੀ ਟੀਮਾਂ ਪਹੁੰਚ ਗਈ ਤੁਹਾਨੂੰ ਜਾਂਚ ਕਰ ਲਈ?
ਸਾਡੀ ਫੋਰੈਂਸਿਕ ਟੀਮ ਆਈ ਸੀ, ਉਹ ਕਰ ਰਹੀ ਹੈ ਜਾਂਚ।